ਮੈਂ ਕਿਸੇ ਪਾਸੇ ਜਾਣ ਵਾਲਾ ਨਹੀਂ ਹੈਗਾ। ਮੈਂ ਇੱਥੇ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਨੌਜਵਾਨਾਂ 'ਚ ਹੀ ਰਹਿਣਾ, ਕਿਸੇ ਪਾਸੇ ਨਹੀਂ ਜਾਣਾ। ਪਿੰਡ ਮਿਲ ਲਓ, ਜਿੱਥੇ ਮਰਜ਼ੀ ਮਿਲ ਲਓ, ਹੁਣ ਤਾਂ ਅੰਦੋਲਨ 'ਚ ਹੀ ਰਹਿ। ਹਾਂਜੀ, ਪਾਰਟੀ ਪਾਰਟੀ ਅਸੀਂ ਢੂਹੀ ਨਹੀਂ ਮਾਰਦੇ, ਪਾਰਟੀ ਹੁੰਦੀ ਪਾਰਟੀ ਸਾਡੀ ਪਾਰਟੀ ਹੈਗੀ ਆ, ਸਾਡੀ ਪਾਰਟੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਰਟੀ ਆ। ਦੋਗਲਿਆਂ ਦੇ ਨਾਲ ਅਸੀਂ ਕਦੇ ਨਹੀਂ ਖੜਾਂਗੇ, ਦੋਗਲੇ ਦੋਗਲਿਆਂ ਦੇ ਨਾਲ ਕਦੇ ਨਹੀਂ। ਸਾਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਰਟੀ ਹੈਗੀ ਆ, ਸਾਡੀ ਕਿਸਾਨਾਂ ਮਜ਼ਦੂਰਾਂ ਦੀ ਇਹ ਪਾਰਟੀ, ਸਾਡੀ ਪੰਜਾਬ ਦੀ ਪਾਰਟੀ ਹੈ। ਅਸੀਂ ਪਾਰਟੀ ਨੂੰ ਕੀ ਲੈਣਾ, ਪਾਰਟੀਆਂ ਹੁੰਦੀਆਂ ਕੀ ਨੇ? ਲੀਡਰ
ਬਾਈ ਤੇਰਾ ਸਾਥ ਸੰਗਰੂਰ ਨਹੀਂ ਚਾਹੀਦਾ, ਉਰਾਂ ਕਿਵੇਂ ਛੱਡ ਦਾਂਗੇ।
ਹਾਂ, ਮੈਂ ਮੈਂ ਇੱਕੋ ਹੀ ਗੱਲ ਕਹਿਣਾ ਨੌਜਵਾਨਾਂ ਨੂੰ, ਅਸੀਂ ਨਾ ਹੁਣ ਇੱਥੇ ਤੱਕ ਸੋਚ ਬਣ ਗਈ ਵੀ ਯਾਰ ਜੇ ਪੰਜਾਬ ਲਈ ਜਾਨ ਜਦੋਂ ਜਾਂਦੀ ਆ, ਮੌਤ ਮੂਤ ਤੋਂ ਹੁਣ ਡਰ ਲੱਗਣੋਂ ਹਟ ਗਿਆ, ਸਰਕਾਰਾਂ ਨੂੰ ਖੁੱਲੀ ਛੁੱਟੀ ਹੈ। ਹਾਂ ਬਿਲਕੁਲ। ਤੇ ਵੀਰ ਬਣ ਕੇ ਆਪਾਂ ਨਾ ਇੱਕ ਚੀਜ਼ ਥੋੜੀ ਜਿਹੀ ਆਪਾਂ ਦੋ ਚਾਰ ਗੱਲਾਂ ਹੁਣ ਆਪਾਂ ਦਿਮਾਗ 'ਚ ਬਿਠਾ ਲਈਏ, ਕਿਵੇਂ ਆਪਾਂ ਪੰਜਾਬ ਲਈ ਲੜਨਾ, ਕਿਵੇਂ ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਨੇ ਕਿਵੇਂ ਉਹਨਾਂ ਨੂੰ ਹੱਲ ਕਰਨਾ। ਪੰਜਾਬ ਘੁਣ ਵਾਂਗੂ ਪੰਜਾਬ ਨੂੰ ਖਾਈ ਜਾਂਦੇ ਨੇ ਚਾਰੇ ਪਾਸਿਓਂ। ਸਭ ਤੋਂ ਪਹਿਲੀ ਤਾਂ ਵੱਡੀ ਗੱਲ ਇਹ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਹੈ, ਨਸ਼ੇ ਦਾ ਕੋਹੜ ਆ, ਇਹ ਕਿਵੇਂ ਖਤਮ ਕੀਤਾ ਜਾਊ। ਮੈਂ ਜੇਲ੍ਹ ਦੇ ਵਿੱਚੋਂ ਇੱਕ ਗੱਲ ਸਿੱਖ ਕੇ ਆਇਆ, ਮੈਂ ਚਾਰ ਚਾਰ ਪੰਜ ਪੰਜ ਘੰਟੇ ਬਾਣੀ ਪੜ੍ਹਦਾ ਰਿਹਾ। ਜਦੋਂ ਤੁਸੀਂ ਬਾਣੀ ਪੜ੍ਹੋਗੇ, ਆਹ ਸਾਨੂੰ ਗੋਲੀਆਂ ਗੋਲੀਆਂ ਕਿਹੜੇ ਸੀ ਕਿਸੇ ਪਾਸੇ ਲੱਗੀ ਜਾਂਦੇ ਆ ਯਾਰ। ਬਾਣੀ ਪੜ੍ਹੋ, ਗੁਰਬਾਣੀ ਦੇ ਲੜ ਲੱਗੋ, ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ। ਇਹ ਜਵਾਨੀ ਨੂੰ ਮੇਰੀ ਬੇਨਤੀ ਆ, ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਇਕੱਲੇ ਇਕੱਲੇ ਥਾਂ ਤੇ ਜਾਣਾ। ਹੁਣ ਮਾੜੀ ਸਿਹਤ ਡਾਉਣਾ ਮੈਥੋਂ, ਮੈਂ ਜਿਹੜੇ ਤੁਹਾਨੂੰ ਗੱਲਾਂ ਤੁਹਾਨੂੰ ਮੈਂ ਕਹਿਣੀਆਂ ਨੇ ਉਹ ਮੈਥੋਂ ਕਹੀਆਂ ਨਹੀਂ ਜਾ ਰਹੀਆਂ। ਹੁਣ ਮੈਂ ਚਾਰ ਪੰਜ ਗੋਲੀਆਂ ਖਾ ਕੇ ਦਸ ਕਿਲੋ ਮੇਰਾ ਵਜਨ ਘਟਿਆ ਪਿਆ ਹੁਣ। ਇਸ ਕਰਕੇ ਮੇਰੇ ਵੀਰੋ ਹੁਣ ਆਪਾਂ ਸਾਹਮਣਾ। ਇੱਕ ਮਿੰਟ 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 ਗੱਲ ਸੁਣ ਲਓ ਪਹਿਲਾਂ। ਇੱਕ ਮਿੰਟ ਯਾਰ, ਭਾਨਾ ਸਿੱਧੂ ਕੀ ਆ? ਇੱਕ ਮਿੰਟ ਇੱਕ ਮਿੰਟ ਬੰਦ ਕਰੀ। ਭਾਨਾ ਸਿੱਧੂ ਕੀ? ਭਾਨਾ ਸਿੱਧੂ ਕੱਖ ਨਹੀਂ ਹੈਗਾ, ਧਿਆਨ ਨਾਲ ਗੱਲ ਸੁਣ ਲਓ। ਜਿੱਦਾਂ ਤੁਸੀਂ ਬਾਹਲਾ ਭਾਨਾ ਸਿੱਧੂ ਭਾਨਾ ਸਿੱਧੂ ਕਰੀ ਗਏ, ਇਹ ਨਾ ਕਰਿਆ ਕਰੋ। ਆਪਾਂ ਆਪਣੇ ਗੁਰੂਆਂ ਦਾ ਨਾਰਾ ਜਕਾਰਾ ਬੋਲੇ ਸੋ ਨਿਹਾਲ, ਹਨਾ। ਮੈਂ ਕੁਛ ਨਹੀਂ, ਮੈਂ ਤੁਸੀਂ ਸਭ ਤੋਂ ਵੱਡੇ ਲੋਕ ਹੋ, ਉਹ ਆਪਾਂ ਉਹਨਾਂ ਨੂੰ ਯਾਦ ਕਰੀਏ। ਇਹ ਹਉਮੈ ਹੰਕਾਰ ਜਾਂ ਕਦੇ ਵੀ ਨਾ ਆਵੇ। ਇਹ ਉਹ ਹੋਰ ਲੀਡਰ ਖੁਸ਼ ਹੋ ਜਾਂਦੇ ਹੋਣਗੇ, ਜਿਵੇਂ ਮਾਰਿਆ ਨਾਰਾ ਜਿੰਦਾਬਾਦ, ਉਹ ਖੁਸ਼ ਹੋ ਜਾਂਦੇ ਹੋਣਗੇ। ਮੈਂ ਤੁਹਾਡਾ ਹੀ ਹਾਂ, ਤੁਹਾਡਾ ਭਰਾ ਕਿਹਦਾ ਵੱਡਾ ਕਿਹਦਾ ਛੋਟਾ। ਜਕਾਰਾ ਗੁਰੂ ਦਾ ਜਦੋਂ ਛੱਡਦੇ ਹੋ ਨਾ, ਜਦੋਂ ਬੋਲੇ ਸੋ ਨਿਹਾਲ ਦਾ ਜਕਾਰਾ ਛੱਡਦੇ ਹੋ, ਅਗਲਾ ਉਹ ਪਿੱਛੇ ਜਾ ਕੇ ਡਿੱਗਦਾ। ਠੀਕ ਹੈ? ਤੇ ਆਪਣੀ ਜਿਹੜੀ
ਉਹ ਆ ਗਿਆ ਬਾਈ ਡਰੋਨ, ਡਰੋਨ ਆ ਗਿਆ ਡਰੋਨ।
ਉਹ ਡੇਗਦਾ
ਉਹ ਛੱਡਤਾ ਉੱਤੇ,
ਜੋ ਮਰਜ਼ੀ ਕਰ ਲੈਣ ਯਾਰ।
ਉਹ ਛੱਡਤਾ। ਉਹ ਸੁੱਟੀ ਆ।
ਆ ਵੀਰ ਤਾਰਨ ਮੜਾਲ ਹੋਸ਼ ਜਨਲ ਬਹੁਤ ਥੋੜਾ ਸਬਰ।